ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਲਾ ਰਹੇ ਹਾਂ ਜੀ ਮੂੰਗੀ ਵਾਲੀ ਰੌਣੀ ਤੇ ਲਾਇਆ ਜਨਰੇਟਰ, ਕਿਉਂਕਿ ਨਹਿਰੀ ਪਾਣੀ ਆ ਨਹੀਂ ਰਿਹਾ। ਤੇ ਮੁੰਡੇ ਤੇਲ ਪਾਣੀ ਚੈੱਕ ਕਰਕੇ ਟਰੈਕਟਰ 'ਚ ਰਾਤ ਦਾ ਚੱਲੀ ਜਾਂਦਾ, ਤੇਲ ਪਾ ਕੇ ਪਾਣੀ ਪਾ ਕੇ ਉਹ ਹੋ ਜਾਂਦੇ ਆ ਹੁਣ। ਚਾਹ ਆ ਚੁੱਕੀ ਆ, ਚਾਹ ਛਕ ਲਈ ਤੇ ਚਲੋ ਕਿਆਰੇ ਦੇਖਣ ਚੱਲਦੇ ਆ, ਲੱਗਿਆ ਕਿ ਨਹੀਂ ਲੱਗਿਆ। ਰਾਤ ਦੇ ਲਾਈ ਜਾਂਦੇ ਆ। ਰਾਤ ਕੱਲ੍ਹ ਸ਼ਾਮ ਨੂੰ ਪੰਜ ਵਜੇ ਜੋੜਤਾ ਸੀ ਤੇ ਸਵੇਰ ਦੇ ਪੰਜ ਵੱਜ ਚੁੱਕੇ ਆ। ਬਾਰਾਂ ਘੰਟੇ ਚੱਲ ਗਿਆ ਤੇ ਤਿੰਨ ਘੰਟੇ ਚਾਰ ਹੋਰ ਚੱਲੂਗਾ। ਢਾਈ ਘੰਟਿਆਂ 'ਚ ਕਿਆਰਾ ਭਰ ਰਿਹਾ, ਟਾਈਮ ਹੀ ਬਾਹਲਾ ਲੈ ਰਿਹਾ। ਤੇ ਮੂੰਗੀ ਦੀ ਕਰਦੇ ਆ ਰੌਣੀ, ਪਾਣੀ ਲਾ ਕੇ ਤੇ ਚਾਰ ਪੰਜ ਦਿਨਾਂ ਬਾਅਦ ਆ ਜਾਣਾ, ਜ਼ੀਰੋ ਡਰਿਲ ਨਾਲ ਕਰ ਦੇਣਾ ਬਿਜਾਈ। ਤੇ ਕਿਹੜੇ ਕਿਹੜੇ ਵੀ ਮੂੰਗੀ ਬੀਜ ਰਹੇ ਐਤਕੀਂ ਹਨਾ, ਕਿਹੜਾ ਬੀਜ ਲਾ ਰਹੇ ਹੋ ਤੇ ਵਾਹ ਕੇ ਬੀਜਦੇ ਹੁੰਦੇ ਹੋ ਜਾਂ ਜ਼ੀਰੋ ਡਰਿਲ ਕਰਦੇ ਹੁੰਦੇ ਹੋ? ਅਸੀਂ ਕਰ ਦਿੰਦੇ ਹਾਂ ਜ਼ੀਰੋ ਡਰਿਲ। ਜੇ ਉਹ ਕਿਆਰੇ 'ਚ ਪਾਣੀ ਚੱਲੀ ਜਾਂਦਾ, ਹੁਣ ਇਹ ਛੱਡਾਂਗੇ ਇੱਧਰ ਤੇ ਇਹ ਅੱਧਾ ਕੁ ਲੱਗਿਆ ਹੋਇਆ ਤੇ ਮੁੜ ਕੇ ਰਹਿ ਜਾਣਗੇ ਆਪਣੇ ਕੋਲ ਦੋ ਕਿਆਰੇ ਪੂਰੇ। ਟਾਈਮ ਨਾਲ ਹੀ ਖਿੱਚਦੇ ਆਂ ਹੁਣ ਤਾਂ, ਨੌ ਸਾਢੇ ਨੌ ਤੱਕ ਨਿਬੇੜਦੇ ਆਂ ਕੰਮ। ਕਿਆਰਾ ਚੈੱਕ ਕਰਿਆ ਅੱਗੇ। ਦੇਖੋ ਜੀ ਸਵੇਰ ਦਾ ਅਦਭੁਤ ਨਜ਼ਾਰਾ, ਕਿੰਨੇ ਪੰਛੀ ਕਿੰਨੇ ਤਰ੍ਹਾਂ ਦੇ ਨਾ, ਬਗਲੇ, ਟਟੀਹਰੀਆਂ ਤੇ ਉਹ ਦੋ ਬੱਤਕਾਂ ਦਾ ਜੋੜਾ, ਇਹ ਕੱਲ੍ਹ ਦਾ ਫਿਰਦਾ ਇੱਥੇ ਮੇਰੇ ਕੋਲੇ।
ਜੰਗਲੀ ਬੱਤਖ ਕਹਿੰਦੇ ਜਿਹੜੀ। ਤੇ ਆਹ ਕਿਆਰਾ ਆਪਣਾ ਲੱਗਣ ਵਾਲਾ, ਇਹਨੂੰ ਚੈੱਕ ਕਰਕੇ ਫਿਰ ਦੂਜੇ ਕਿਆਰੇ 'ਚ ਵੱਢਦੇ ਆ। ਤੇ ਸੂਰਜ ਦੇਵਤਾ ਜਿਹੜਾ ਆ ਚੁੱਕਿਆ, ਦੇਖ ਲਈਏ ਕਿਆਰਾ ਲੱਗਣ ਵਾਲਾ ਹੀ ਹੈ, ਬਸ ਮੂਹਰੋਂ ਲੱਗਿਆ ਹੋਇਆ ਵੀ ਹੈ। ਤਿੰਨ ਬੱਤਖਾਂ, ਇੱਕ ਉਹ ਫਿੱਠੀ ਓਏ, ਦੋ ਆ ਸੀ, ਇੱਕ ਉਹ ਸੀ। ਬਾਕੀ ਬਗਲਾ ਪ੍ਰਜਾਤੀ ਬਹੁਤ ਹੈ ਇੱਥੇ। ਲਓ ਜੀ, ਕਿਆਰਾ ਬਦਲਤਾ, ਹੁਣ ਢਾਈ ਘੰਟੇ ਵਿਹਲੇ ਆ। ਉਹ ਉੱਥੇ ਚੱਲਦੇ ਆ ਮੋਟਰ ਤੇ, ਇੱਥੇ ਧੁੱਪ ਹੋ ਗਈ। ਇੱਧਰ ਸਵਰਾਜ ਆਪਣਾ ਚੱਲੀ ਜਾਂਦਾ ਜਨਰੇਟਰ ਤੇ, ਪਾਣੀ ਪਾਣੀ ਪਾਤਾ ਇਹ 'ਚ। ਚੱਲਦੇ ਆ ਮੋਟਰ ਤੇ ਬੈਠ ਕੇ ਚਾਹ ਪੀਂਦੇ ਆ ਉੱਥੇ, ਫਿਰ ਰੋਟੀ ਰਾਟੀ ਛਕਾਂਗੇ। ਜਦੋਂ ਰੋਟੀ ਆ ਗਈ ਤੇ ਇੰਨਾ ਚਿਰ ਚਾਹ ਦਾ ਗੱਫਾ ਲੈਂਦੇ ਆ। ਪਾਣੀ ਸਰਕਾਰਾਂ ਛੱਡ ਨਹੀਂ ਰਹੀਆਂ ਯਾਰ, ਤੇ ਜਨਰੇਟਰ ਲਾਉਣਾ ਪੈ ਰਿਹਾ ਕਿਉਂਕਿ ਮੂੰਗੀ ਬੀਜਣੀ ਹੈ। ਬਾਕੀ ਕਣਕ ਦੀ ਫਸਲ ਜਦੋਂ ਪੱਕ ਜਾਂਦੀ ਹੈ ਉਦੋਂ ਪਾਣੀ ਬਹੁਤ ਜ਼ਰੂਰੀ ਹੈ, ਕਿਉਂਕਿ ਨਾ ਤਾਂ ਲਾਈਟ ਹੁੰਦੀ ਹੈ ਉਦੋਂ, ਮੋਟਰਾਂ ਨਹੀਂ ਚੱਲਦੀਆਂ, ਤੇ ਖੁਦਾ ਨਾ ਖਾਸਤਾ ਕੋਈ ਹਾਦਸਾ ਹੋ ਜੇ ਤਾਂ ਪਾਣੀ ਚਾਹੀਦਾ। ਵਿਸਾਖੀ ਵੇਲੇ ਪਹਿਲਾਂ ਸੂਏ ਭਰੇ ਰਹਿੰਦੇ ਸੀ, ਐਤਕੀਂ ਸੁੱਕੇ ਆ। ਜ਼ਰੂਰੀ ਹੈ ਪਾਣੀ ਇਸ ਟਾਈਮ। ਚਲੋ ਜਿਵੇਂ ਸਰਕਾਰਾਂ ਦੀ ਮਰਜ਼ੀ ਹੈ ਨਾ, ਤੇ ਆਪਾਂ ਪਾਣੀ ਲਾਈ ਜਾਂਦੇ ਹਾਂ ਅੱਜ। ਤੇ ਹੁਣ ਚਾਹ ਚੂਹ ਪੀਂਦੇ ਹਾਂ ਇੱਥੇ ਜਾਮਣ ਥੱਲੇ ਬੈਠ ਕੇ, ਆਨੰਦ ਲੈਂਦੇ ਹਾਂ ਪੰਛੀਆਂ ਦੀਆਂ ਪਿਆਰੀਆਂ ਪਿਆਰੀਆਂ ਆਵਾਜ਼ਾਂ ਦੇ ਨਾਲ ਚਾਹ ਦਾ ਗੱਫਾ ਛਕਦੇ ਹਾਂ। ਬੰਦਾ ਗੇੜਾ ਮਾਰ ਕੇ ਮੁੜ ਗਿਆ ਨਾਲ, ਤੇ ਇਹ ਵੀ ਕਿਤੇ ਪਾਣੀ ਤਾਂ ਨਹੀਂ ਵੱਢੀ ਬੈਠੇ ਸੂਏ 'ਚ, ਪਾਣੀ ਹੈ ਨਹੀਂ, ਖਾਲੀ ਪਿਆ ਖਾਲ। ਇੱਥੇ ਦੇਖੋ ਕਿੰਨੀਆਂ ਪਿਆਰੀਆਂ ਪਿਆਰੀਆਂ ਆਵਾਜ਼ਾਂ ਆਉਂਦੀਆਂ ਨਾ। ਲਓ ਵੀ ਚਾਹ ਦਾ ਗੱਫਾ ਛਕਦੇ ਹਾਂ, ਚਾਹ ਆਪਣੀ ਆਈ ਪਈ ਆ। ਤੇ ਸਾਡੇ ਕਣਕਾਂ ਕੁਣਕਾਂ ਦਾ ਕੰਮ ਨਿਬੜ ਗਿਆ ਬਈ ਸਾਰੇ। ਤੇ ਜਦੋਂ ਕਿਆਰਾ ਲੱਗ ਗਿਆ ਮੈਨੂੰ, ਉਹ ਬਗਲੇ ਬੈਠੇ ਆ ਉੱਥੇ ਕਿਆਰੇ 'ਚ, ਉਹਨਾਂ ਨੇ ਦੱਸ ਦੇਣਾ ਵੀ ਬਈ ਕਿਆਰਾ ਬਦਲ ਗਿਆ ਤੇ ਕਿਆਰਾ ਭਰ ਗਿਆ ਤੇ ਤੂੰ ਬਦਲ ਦੇ। ਬਗਲਿਆਂ ਦਾ ਕੰਮ ਆ, ਬਗਲੇ ਦੀ ਡਿਊਟੀ ਲਾਤੀ ਆਪਾਂ ਵੀ ਜਦੋਂ ਕਿਆਰਾ ਭਰ ਗਿਆ ਮੈਨੂੰ ਦੱਸ ਦਿਓ। ਤੇ ਆਪਾਂ ਢਾਈ ਘੰਟੇ ਕਰਦੇ ਆਰਾਮ, ਕਿਉਂ ਇੱਕ ਕਿਆਰਾ ਢਾਈ ਘੰਟਿਆਂ 'ਚ ਭਰਦਾ, ਤੇ ਫਿਰ ਚੱਲ ਕੇ ਬਦਲ ਦਿਆਂਗੇ। ਚਾਹ ਛਕ ਲਈਏ।